ਚੋਣ ਜ਼ਾਬਤੇ ਦੇ ਚਲਦੇ ਪੰਜਾਬ ਕਹੀਏ ਜਾਂ ਫਿਰ ਪੂਰੇ ਦੇਸ਼ ਦੇ ਵਿੱਚ ਚੋਣ ਆਯੋਗ ਦੀ ਜਿਹੜੀ ਹੈ ਇੱਕ ਕਹੀਏ ਕਿ ਗਾਈਡਲਾਈਨਸ ਹੈ ਕਿ ਤੁਹਾਨੂੰ ਜਿਹੜੇ ਹੈ ਉਹ ਹਥਿਆਰ ਜਮ੍ਹਾਂ ਕਰਵਾਉਣੇ ਹੈ, ਲੇਕਿਨ ਇਸ ਦੇ ਵਿੱਚ ਬਹੁਤ ਸਾਰੇ ਜਿਹੜੇ ਹੈ ਲੋਕਾਂ ਨੂੰ ਡਾਊਟਸ ਵੀ ਹੈ ਕਿ ਆਖਿਰ ਜਿਨ੍ਹਾਂ ਨੂੰ ਸੱਚਮੁੱਚ ਥ੍ਰੈਟ ਹੈ, ਕੀ ਉਹ ਆਪਣੇ ਹਥਿਆਰ ਜਮ੍ਹਾਂ ਕਰਵਾਉਣ ਜਾਂ ਫਿਰ ਕਿਸ ਨੂੰ ਕਹਿਣ, ਕਿਸ ਨੂੰ ਜਿਹੜੀ ਉਹ ਜਾਣਕਾਰੀ ਲੈਣ ਕਿ ਆਖਿਰ ਉਹਨਾਂ ਨੂੰ ਥ੍ਰੈਟ ਹੈ ਤੇ ਉਹ ਆਪਣੇ ਹਥਿਆਰ ਨਹੀਂ ਦੇ ਸਕਦੇ। ਤੇ ਇਸ ਬਾਬਤ ਇੱਕ ਜਨਹਿਤ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਦਾਖਲ ਕੀਤੀ ਗਈ ਸੀ, ਜਿਸ ਵਿੱਚ ਹੁਣ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋਇਆ ਹੈ। ਆਖਿਰ ਕੀ ਕੁਝ ਜਿਹੜੇ ਰੂਲਸ ਕਹਿੰਦੇ ਨੇ ਤੇ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਕੀ ਮਿਸ ਇੰਟਰਪ੍ਰੀਟ ਹੈ, ਇਸ ਇਸ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ APS ਸ਼ੇਰਗਿੱਲ ਜੀ ਨੇ ਤੇ ਇਸ ਤੋਂ ਇਲਾਵਾ ਨਵਕਿਰਨ ਬਾਜਵਾ ਜੀ ਨੇ, ਜਿਹੜੀ ਕਿ ਜਿਨ੍ਹਾਂ ਨੇ ਪਟੀਸ਼ਨ ਫਾਈਲ ਕੀਤੀ ਹੈ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਸਵਾਲ ਪੁੱਛਾਂਗੀ, ਜਿਹੜੀ ਮੈਂ ਗੱਲ ਕੀਤੀ, ਲੋਕਾਂ ਨੂੰ ਜਾਣਕਾਰੀ ਨਹੀਂ ਹੈ ਕਿ ਆਪਣੇ ਹਥਿਆਰ ਜਮ੍ਹਾਂ ਕਰਵਾਉਣੇ ਹੈ, ਕਿਵੇਂ ਕਰਵਾਉਣੇ, ਕਿਸ ਕੰਡੀਸ਼ਨ 'ਚ ਕਰਵਾਉਣੇ।
ਬੇਸਿਕਲੀ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ, ਉਹ ਐਡਵਰਟਾਈਜ਼ ਨਹੀਂ ਕੋਈ ਕਰ ਰਿਹਾ। ਉਹ ਇਲੈਕਸ਼ਨ ਕਮਿਸ਼ਨ ਪੰਜਾਬ ਦੀ ਡਿਊਟੀ ਬਣਦੀ ਹੈ ਉਹਨੂੰ ਐਡਵਰਟਾਈਜ਼ ਕਰਨਾ, ਦੱਸਣਾ ਹਰ ਡੀਸੀ ਨੂੰ ਕਿ ਕਿਹੜਾ ਪ੍ਰੋਸੈਸ ਫੋਲੋ ਕਰਨਾ ਔਰ ਕਿਵੇਂ ਫੋਲੋ ਕਰਨਾ ਹੈ, ਔਰ ਸਕਰੀਨਿੰਗ ਕਮੇਟੀ ਬਣਾਉਣੀ ਹੈ ਔਰ ਹਰ ਬੰਦੇ ਨੂੰ ਐਨਾਲਾਈਜ਼ ਕਰਨਾ ਹੈ ਕਿ ਜਿਹਨੂੰ ਲਾਇਸੈਂਸ ਦਿੱਤਾ ਹੈ, ਕਿਉਂ ਦਿੱਤਾ ਸੀ in the first place. Licence, firearm licence ਲੈਣਾ ਕੋਈ ਸੌਖਾ ਕੰਮ ਨਹੀਂ ਇੰਡੀਆ ਦੇ ਵਿੱਚ। ਪਰ ਇੱਥੇ ਹੈ ਕਿ ਵੀ ਜਿਵੇਂ ਇਲੈਕਸ਼ਨ ਆਉਂਦਾ ਹੈ, ਮੈਂ ਬਹੁਤ ਵਾਰੀ ਦੇਖ ਚੁੱਕਿਆ ਇਕੱਤੀ ਸਾਲ ਪ੍ਰੈਕਟਿਸ ਕਰਦੇ, ਕਿ ਵੀ ਕਰੋ ਜੀ ਵੈਪਨ ਜਮ੍ਹਾਂ ਕਰਾਓ ਜੀ, ਵੈਪਨ ਜਮ੍ਹਾਂ ਕਰਾਓ ਜੀ, without any application of mind ਕਿ ਵੀ ਦਿਮਾਗ ਲਾ ਲਓ ਪਹਿਲੇ ਕਿ ਵੈਪਨ ਕਿਉਂ ਜਮ੍ਹਾਂ ਕਰਾਉਣਾ ਹੈ। ਹਾਂ, ਬੰਦਾ ਡੇਂਜਰਸ ਹੈ, ਪੋਲੀਟੀਸ਼ੀਅਨ ਹੈ, ਅਨਲੌਫੁਲ ਐਲੀਮੈਂਟ ਹੈ ਜਾਂ ਉੱਤੇ ਕੇਸਿਸ ਚੱਲਦੇ ਹੈ। ਆਮ ਬੰਦਾ ਜਿਹੜਾ ਫਾਇਰ ਆਰਮ ਲੈਂਦਾ ਆਪਣੀ ਪ੍ਰੋਟੈਕਸ਼ਨ ਵਾਸਤੇ ਔਰ ਜਿਹੜਾ ਕਿ ਉਹਨੂੰ ਨਾਰਮਲੀ ਦੋ ਤਿੰਨ ਤਾਲਿਆਂ ਦੇ ਵਿੱਚ ਰੱਖਦਾ ਆਪਣੇ ਘਰ 'ਚ, ਉਹਨੂੰ ਕਹਿੰਦੇ ਜੀ ਜਾ ਕੇ ਜਮ੍ਹਾਂ ਕਰਾਓ ਐਟ the time van ਜਦ ਵਾਇਲੈਂਸ ਜਾਂ ਖਤਰਾ ਇਲੈਕਸ਼ਨਸ ਮੈਕਸਿਮਮ ਇਸ ਕੰਟਰੀ 'ਚ ਦੇਖਿਆ ਗਿਆ। ਜਿਹੜੀ ਇਲੈਕਸ਼ਨ ਵਾਇਲੈਂਸ ਬਹੁਤ ਹੁੰਦੀ ਹੈ, ਗੁੰਡਾਗਰਦੀ ਵੀ ਹੁੰਦੀ ਹੈ। ਇਲੈਕਸ਼ਨ ਕਮਿਸ਼ਨ 'ਚ ਚਲੋ ਇਲੈਕਸ਼ਨ ਕਮਿਸ਼ਨ ਕਾਫੀ ਕੁਝ ਕੰਟਰੋਲ ਕਰਦਾ ਵੀ ਹੈ, ਪਰ ਇਹਦੇ ਕੇਸ 'ਚ ਕੀ ਹੋਇਆ, ਇਹਦੇ ਕੋਲ ਫਾਇਰ ਆਰਮ ਵੈਪਨ ਸੀਗਾ ਤੇ ਲਾਇਸੈਂਸ ਵੀ ਹੈਗਾ ਇਹਦੇ ਕੋਲ। ਇਹ ਮੇਰੇ ਕੋਲ ਮੇਰੇ ਨਾਲ ਕੰਮ ਕਰਦੀ ਹੈ ਮੇਰੇ ਆਫਿਸ 'ਚ ਤੇ ਮੇਰੀ ਐਸੋਸੀਏਟ ਹੈ। ਇਹਨੇ ਮੈਨੂੰ ਇਨਫੋਰਮ ਕੀਤਾ, ਸਰ ਮੈਨੂੰ ਫੋਨ ਆਇਆ ਜੀ, ਜਾ ਕੇ ਜਮ੍ਹਾਂ ਕਰਨਾ ਜਾਣਾ ਮੈਂ ਜਾ ਕੇ। ਮੈਂ ਕਿਹਾ ਕਿਉਂ ਬੇਟਾ, ਜਮ੍ਹਾਂ ਕਿਉਂ ਕਰਨਾ? ਕਹਿੰਦੇ ਨਹੀਂ ਸਰ, ਹਦਾਇਤ ਹੈ ਉਹਨਾਂ ਦੀ, ਕਿਉਂ ਜਮ੍ਹਾਂ ਕਰਨਾ? ਮੈਂ ਕਿਹਾ ਕੋਈ ਮੈਸੇਜ ਆਇਆ ਤੁਹਾਨੂੰ, ਇਨ ਰਾਈਟਿੰਗ ਨੋਟਿਸ ਆਇਆ? ਨਹੀਂ। ਫੋਨ ਆਇਆ ਜੀ, ਜਮ੍ਹਾਂ ਕਰੋ। Then ਇਹਨੂੰ ਮੈਂ ਆਖਿਆ ਕਿ ਵੀ ਤੁਸੀਂ ਰਿਪਰੈਜ਼ੈਂਟੇਸ਼ਨ ਬਣਾ ਕੇ ਆਪਣਾ ਭੇਜੋ, ਈਮੇਲ ਕਰੋ ਫਟਾਫਟ ਸਾਰੇ ਜਿਹੜੇ ਕੰਸਰਨ ਬੰਦੇ ਆ, ਜਵਾਬ ਆ ਜਾਏਗਾ, ਪਤਾ ਲੱਗ ਜਾਏਗਾ ਕਿਉਂ ਜਮ੍ਹਾਂ ਕਰਨਾ ਹੈ। ਪਰ ਕੋਈ ਜਵਾਬ ਨਹੀਂ ਦਿੰਦੇ ਕਿਸੇ ਰਿਪਰੈਜ਼ੈਂਟੇਸ਼ਨ ਦਾ। ਇਹ ਮਤਲਬ ਬੜੀ ਬਹੁਤ ਹੀ ਘਟੀਆ ਸਿਚੁਏਸ਼ਨ ਹੈ ਇਸ ਵੇਲੇ ਇਸ ਮੁਲਕ 'ਚ ਵੀ, ਸਟੇਟ 'ਚ ਵੀ, ਕਿ ਤੁਸੀਂ ਕੋਈ ਈਮੇਲ ਵੀ ਦਿੰਦੇ ਹੋ, ਕਹਿੰਦੇ ਅਸੀਂ ਬੜੇ ਟੈਕ ਫਰੈਂਡਲੀ ਹੋ ਗਏ, ਸਾਡੇ ਫਲਾਨਾ ਹੋ ਗਿਆ ਜੀ, ਢੀਂਗ ਹੋ ਗਿਆ, ਪਰ ਇੱਕ ਈਮੇਲ ਦਾ ਜਵਾਬ ਮੈਂ ਅੱਜ ਤੱਕ ਨਹੀਂ ਸੁਣਿਆ ਆਂਦਾ ਹੋਇਆ।
ਸਿਰਫ ਡੀਜੀਪੀ ਆਫਿਸ ਹੈ ਜਿੱਥੇ ਈਮੇਲ ਜਾਂਦੀ ਹੈ, ਉੱਥੇ ਵੀ ਬੜਾ ਲੇਟ ਜਵਾਬ ਆਉਂਦਾ ਹੈ, ਛੇਤੀ ਕਿਤੇ ਕੋਈ ਜਵਾਬ ਨਹੀਂ ਦਿੰਦਾ। ਔਰ ਫਿਰ ਅਸੀਂ ਮੈਂਸ਼ਨ ਕੀਤਾ, ਟੇਕ ਅਪ ਕਰਾਇਆ। ਚੀਫ ਜਸਟਿਸ ਸਾਹਿਬ ਜਿਹੜੇ ਨੇ ਸਾਡੇ, ਉਹਨਾਂ ਨੇ ਵੀ ਇੱਕ ਬੜਾ ਵੱਡਾ ਸਵਾਲ ਚੁੱਕਿਆ ਕਿ ਵੀ ਇਹ ਆਰਡਰ ਅਲੱਗ ਚਾਰ ਡੀਸੀਆਂ ਦੇ ਅਸੀਂ ਲਾਏ ਸੀ ਕਿ ਉਹ ਸਾਰੇ ਅਲੱਗ-ਅਲੱਗ ਕਿਉਂ ਨੇ, ਮਤਲਬ ਇੱਕ ਯੂਨੀਫਾਰਮ ਆਰਡਰ ਕਿਉਂ ਨਹੀਂ ਹੈ? ਇਲੈਕਸ਼ਨ ਕਮਿਸ਼ਨ ਜਿਹੜਾ ਇਲੈਕਸ਼ਨ ਕਮਿਸ਼ਨਰ ਹੈ ਪੰਜਾਬ ਦਾ, ਇੱਕ ਪੂਰਾ ਮਹਿਕਮਾ ਹੈ ਜਿਹੜਾ ਇਲੈਕਸ਼ਨ ਹੈਂਡਲ ਕਰਦਾ, ਉਹ ਯੂਨੀਫਾਰਮਿਟੀ ਕਿਉਂ ਨਹੀਂ ਲਿਆ ਰਿਹਾ? ਜਜਮੈਂਟਸ ਨੇ ਉਹਨਾਂ ਨੂੰ ਕਿਉਂ ਨਹੀਂ ਪਤਾ? ਲਾਅ ਜਿਹੜਾ ਕੰਟਰੀ ਦਾ ਹੈ, ਆਈਏਐਸ ਅਫਸਰ ਨੇ, ਬਹੁਤ ਪੜ੍ਹ ਲਿਖ ਕੇ ਆਈਏਐਸ ਅਫਸਰ ਬਣਦੇ ਨੇ, they are supposed to know the law ਕਿ ਵੀ ਕਿਹੜੇ ਬੰਦੇ ਦਾ ਜਮ੍ਹਾਂ ਹੋਣਾ, ਕਿਹੜੇ ਦਾ ਨਹੀਂ ਹੋਣਾ। ਸਕਰੀਨਿੰਗ ਕਮੇਟੀ ਬਣਾਓ, ਫਟਾਫਟ ਸਕਰੀਨਿੰਗ ਕਰ ਲਓ। ਔਰ ਸਭ ਤੋਂ ਮਜ਼ੇਦਾਰ ਗੱਲ ਕੀ ਹੈ ਜੀ, ਇਹ ਪੋਰਟਲ ਨੈਸ਼ਨਲ ਪੋਰਟਲ ਹੈ ਫਾਇਰ ਆਰਮਸ ਦਾ, ਗਵਰਨਮੈਂਟ ਆਫ ਇੰਡੀਆ ਥੱਲੇ ਹੈਗਾ ਪੂਰੇ ਦਾ ਪੂਰਾ। ਉਹਨੂੰ ਤਾਂ ਵੇਖ ਲਓ, ਉਹਦੇ ਤੇ ਇੱਕ ਇੱਕ ਇਨਫੋਰਮੇਸ਼ਨ ਹੈ, ਇੱਕ ਇੱਕ ਡਿਟੇਲ ਹੈ। ਉਹਨਾਂ ਬਿਟਿਆ ਵਕੀਲ ਹੈ ਮੇਰੇ ਨਾਲ, ਇਹ ਕਿਹੜਾ ਕੋਈ ਲਾਅ, ਇਹ ਤਾਂ ਖੁਦ ਕਾਨੂੰਨ ਦਾ ਇੱਕ ਹਿੱਸਾ ਹੈ। ਇਹਨੂੰ ਤਾਂ ਪਤਾ ਹੈ ਮੈਂ ਆਪਣਾ ਕਿੱਥੇ ਯੂਜ਼ ਕਰਨਾ ਵੈਪਨ, ਨਹੀਂ ਕਰਨਾ, ਜਾਂ ਘਰੋਂ ਕੱਢਣਾ ਨਹੀਂ ਕਰਨਾ, ਲਾਅ ਕਿਵੇਂ ਫੋਲੋ ਕਰਨਾ। ਮਤਲਬ this is ਸ਼ਰੇਆਮ ਗੁੰਡਾਗਰਦੀ। ਫਿਰ ਐਸਐਚਓ ਇਨਫਾਰਮ ਕਰ ਰਿਹਾ ਕਿ ਨਹੀਂ ਜੀ, ਤੁਹਾਨੂੰ ਐਗਜ਼ੈਂਪਸ਼ਨ ਦੇ ਦਿੱਤੀ, ਕਿਉਂਕਿ ਅਸੀਂ ਰਿਪਰੈਜ਼ੈਂਟੇਸ਼ਨ ਦਿੱਤਾ, ਰਿਟ ਦੀ ਮੈਂਸ਼ਨਿੰਗ ਕੀਤੀ, ਉਸ ਤੋਂ ਪਹਿਲੇ ਇਹਨੂੰ ਐਗਜ਼ੈਂਪਸ਼ਨ ਵੀ ਦੇ ਦਿੱਤੀ। ਇਹ ਕੀ ਮਤਲਬ ਮਜ਼ਾਕ ਹੀ ਹੋ ਗਿਆ ਕਿ ਪਹਿਲੇ ਕਹਿ ਦੋ ਜੀ ਜਮ੍ਹਾਂ ਕਰਾਓ। ਹੁਣ ਇਹ ਜਿਹੜਾ ਹੈ, she is in Chandigarh, ਇਹਦਾ ਵੈਪਨ ਕਾਦੀਆਂ ਹੈ, ਪਿੱਛੋਂ ਕਾਦੀਆਂ ਨੂੰ ਬਿਲੋਂਗ ਕਰਦੀ ਹੈ, ਤੇ ਆਲ ਦਾ ਵੇ ਇਹਨੂੰ ਜਾਣਾ ਕਰਨਾ ਕੋਈ ਮਤਲਬ ਐਪਲੀਕੇਸ਼ਨ ਆਫ ਮਾਈਂਡ ਨਹੀਂ ਹੈ। ਫਿਰ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹਾਂਗਾ, ਇਨਫੋਰਮੇਸ਼ਨ ਟੈਕਨੋਲੋਜੀ ਸਰਵੇਲੈਂਸ ਦਾ ਜ਼ਮਾਨਾ ਹੈ। ਉਹਨਾਂ ਨੂੰ ਇਹ ਵੀ ਪਤਾ ਹੈ ਮੋਬਾਈਲ ਨੰਬਰ ਕਿੱਥੇ ਚੱਲ ਰਿਹਾ, ਪੁਲਿਸ ਨੂੰ ਇੱਕ ਸੈਕਿੰਡ ਲੱਗਦਾ ਪਤਾ ਕਰਦੇ ਬੰਦਾ ਕਿੱਥੇ ਹੈ। So they can easily identify Chandigarh ਦੇ ਨੇੜੇ ਹੈ, he is not a threat or she is not a threat. ਔਰ ਇਹ ਮਤਲਬ ਕਾਨੂੰਨ ਦੇ ਬਹੁਤ ਨੇੜੇ ਹੈ, ਸਾਡੀ ਰਾਜਧਾਨੀ ਦੇ ਨੇੜੇ ਹੈ, but there is total non application of mind. ਜੇ ਆਪਾਂ ਇੰਟੈਲੀਜੈਂਸ ਵੱਲੋਂ ਲਈਏ, ਜਾਂ ਆਪਾਂ ਸੇਫਟੀ ਵੱਲੋਂ ਲਈਏ, ਸਾਰੀ ਗੱਲ ਵੱਲੋਂ ਲਈਏ, ਮਤਲਬ ਇੱਕ ਜਿਵੇਂ ਹਨੇਰ ਗਰਦੀ ਚੌਪਟ ਰਾਜਾ ਹੈ, ਇਹ ਸਿਚੁਏਸ਼ਨ ਚੱਲ ਰਹੀ ਹੈ ਅੱਜ ਦੀ ਡੇਟ 'ਚ। ਮਤਲਬ ਕਾਮਨ ਮੈਨ ਜਿਹੜਾ ਆਮ ਆਦਮੀ, ਅਸੀਂ ਸਾਰੇ ਆਮ ਆਦਮੀ, ਤੁਸੀਂ ਵੀ, ਸਾਡੀ ਕੋਈ ਸੁਣਵਾਈ ਨਹੀਂ ਹੈ। ਕੋਈ ਪ੍ਰੋਬਲਮ ਹੁੰਦੀ ਹੈ, ਰਿਪਰੈਜ਼ੈਂਟੇਸ਼ਨ ਦਿਓ ਜੀ, ਫੇਰ ਜਾ ਕੇ ਦੱਸੋ। ਮਾਨਯੋਗ ਹਾਈ ਕੋਰਟ ਹੀ ਪੁੱਛੇਗਾ, ਹਾਂਜੀ ਰਿਪਰੈਜ਼ੈਂਟੇਸ਼ਨ ਦਿੱਤੀ, ਨਹੀਂ ਦਿੱਤੀ, ਜਾਓ ਜੀ ਵਾਪਸ ਦਿਓ। ਸੁਣਵਾਈ ਤਾਂ ਹੈ ਹੀ ਨਹੀਂ। ਤੁਸੀਂ ਡੀਸੀ ਦੇ ਦਫ਼ਤਰ ਜਾਓ, ਡੀਸੀ ਮਹਾਰਾਜਾ ਵਾਂਗੂ ਬਹਿੰਦਾ, ਡੀਸੀ ਨਹੀਂ ਲੱਭਦਾ। ਐਸਐਸਪੀ ਦੇ ਦਫ਼ਤਰ ਜਾਓ, ਉਹ ਮਹਾਰਾਜਾ ਵਾਂਗੂ ਬਹਿੰਦਾ। ਅਫਸਰ ਕਦੀ ਐਕਸੈਸਿਬਲ ਹੀ ਨਹੀਂ ਹੁੰਦਾ ਤੁਹਾਨੂੰ। ਇੱਕ ਵਿੰਡੋ ਹੁੰਦੀ ਹੈ ਛੋਟੀ ਜਿਹੀ, ਜੀ ਜਾਓ ਜੀ, ਅਫਸਰ ਸਾਹਿਬ ਇੰਨੇ ਵਜੇ ਮਿਲਣਗੇ, ਜਾਓਗੇ ਤੁਸੀਂ, ਕਹਿਣਗੇ ਨਹੀਂ ਨਹੀਂ ਸਾਹਿਬ ਹੈ ਨਹੀਂ ਕਿ ਸਾਹਿਬ ਤਾਂ ਬੈਠੇ ਨਹੀਂ ਅੱਜ। ਤੇ ਆਮ ਆਦਮੀ ਜਾਏਗਾ ਤੇ ਜਾਏਗਾ ਕਿੱਥੇ? ਕੋਈ there is no governance. ਜਿਹੜਾ ਆਮ ਆਦਮੀ ਹੈ, he is only facing problems. ਉਹਦੇ ਲਈ ਹਰ ਪ੍ਰੋਬਲਮ ਗਵਰਨਮੈਂਟ ਨਾਲ ਡੀਲ ਕਰਨਾ at any end is a big problem which is not fair.
ਹੁਣ ਕੀ ਕੀ ਕਿਹਾ ਹੈ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ, ਕੀ ਜਵਾਬ ਫਾਈਲ ਕਰ?
ਸਾਡੇ ਆਨਰੇਬਲ ਚੀਫ ਜਸਟਿਸ ਸਾਹਿਬ ਨੇ ਪੁੱਛਿਆ ਸੀ ਕਿ ਦੱਸੋ ਕੀ ਇਹ ਕਰ ਕੀ ਰਹੇ ਹੋ ਤੁਸੀਂ ਬੇਸਿਕਲੀ। ਸੋ ਫਿਰ ਇਹਨਾਂ ਕੋਲ ਕੋਈ ਜਵਾਬ ਵੀ ਨਹੀਂ ਹੁੰਦਾ। ਔਰ ਇੱਕ ਹੋਰ ਇੰਟਰਸਟਿੰਗ ਗੱਲ ਹੈ ਜੀ, ਅੱਜਕੱਲ੍ਹ ਅਸੀਂ ਜੋ ਵੀ ਕਾਰਵਾਈ ਕਰਦੇ ਹਾਂ, ਅਸੀਂ ਪਹਿਲੇ ਨਾ ਆਪਣਾ ਉਹ ਈਮੇਲ ਪਾ ਦਿੰਦੇ ਹਾਂ, ਕੇਸ ਦੀ ਵੀ ਕਾਪੀ ਭੇਜ ਦਿੰਦੇ ਹਾਂ ਇਹਨਾਂ ਨੂੰ। ਅੰਡਰ ਦੀ ਓਲਡ ਸਿਸਟਮ, ਮੈਂ ਜਦ ਮੈਂ ਵਕੀਲ ਬਣਿਆ ਸੀ, ਐਡਵਾਂਸ ਕਾਪੀ ਸਰਵ ਹੁੰਦੀ ਸੀ ਤੇ ਅਗਲੇ ਤਿਆਰ ਹੋ ਕੇ ਆਉਂਦੇ ਸੀ ਕੋਰਟ ਦੇ ਵਿੱਚ ਹੀਅਰਿੰਗ ਵੇਲੇ ਕਿ ਹੀਅਰਿੰਗ ਹੋਣੀ ਹੈ ਤੇ ਨਾਲ ਦੇ ਨਾਲ ਨਿਬੜ ਜਾਣਾ। ਹੁਣ ਉਹ ਤਿਆਰ ਹੋ ਕੇ ਕਦੀ ਵੀ ਨਹੀਂ ਆਉਂਦੇ ਹੀਅਰਿੰਗ ਤੇ, ਚਾਹੇ ਈਮੇਲ ਚਲੀ ਗਈ, ਉਹਨਾਂ ਕੋਲ ਸਭ ਕੁਝ ਹੈਗਾ, but they will come, they will wait ਕਿ ਵੀ ਕੋਰਟ ਨੋਟਿਸ ਇਸ਼ੂ ਕਰੇ, ਫਿਰ ਅਸੀਂ ਜਵਾਬ ਦਿਆਂਗੇ। ਮਤਲਬ there is no effort ਕਿ ਵੀ ਸਪੀਡੀ ਐਡਜੂਡੀਕੇਸ਼ਨ ਹੋਵੇ। They want more litigation to crop up. ਹੁਣ we wanted to help other people also similarly situated, but ਲੋਕੀ ਡਰ ਜਾਂਦੇ, ਉਹ ਜਾ ਕੇ ਵੈਪਨ ਜਮ੍ਹਾਂ ਕਰਾ ਦਿੰਦੇ ਆ without, and again they are without a weapon. In case ਉਹਨਾਂ ਦੇ ਘਰ ਕੋਈ ਪ੍ਰੋਬਲਮ ਹੋ ਜਾਏ, they need a weapon, they they are at mercy. ਔਰ ਹੁਣ ਦੇਖੋ ਤੁਸੀਂ, if you remember, Sidhu Moosewala the murder ਹੋਇਆ, ਕਿਵੇਂ ਹੋਇਆ? ਗਵਰਨਮੈਂਟ ਨੂੰ ਕੀ ਲੋੜ ਸੀ ਕਹਿਣ ਦੀ ਕਿ ਅਸੀਂ ਸਿਕਿਉਰਿਟੀ ਵਿਡਰਾ ਕਰ ਰਹੇ ਹਾਂ? ਜਿਵੇਂ ਉਧਰੋਂ ਆਈ ਇਨਫੋਰਮੇਸ਼ਨ, ਉਹਦਾ ਨਾਲ ਦੇ ਨਾਲ ਜਾ ਕੇ ਲੋਕਾਂ ਨੇ ਮਰਡਰ ਕਰਤਾ। ਮਤਲਬ ਸਿਚੁਏਸ਼ਨ, ਹਾਲਾਤ ਇਸ ਵੇਲੇ ਇਹ ਨੇ, ਇਸ ਸਟੇਟ ਦੇ ਵਿੱਚ ਚਿੱਟਾ ਵਿਕਦਾ ਹੈ ਜੀ ਹਰ ਥਾਂ ਤੇ, ਕਰਿਆਨੇ ਦੇ ਦੁਕਾਨਾਂ ਤੇ ਚਿੱਟਾ ਵਿਕਦਾ ਅੱਜ ਦੀ ਡੇਟ 'ਚ, ਇਲੀਗਲ ਮਾਈਨਿੰਗ ਹੁੰਦੀ ਹੈ। ਕਿੰਨੇ ਮਾਫੀਆ ਨੇ, ਮੈਂ ਤਾਂ ਭੁੱਲ ਵੀ ਗਿਆ ਕਿੰਨੇ ਹੋ ਗਏ ਨੇ ਮਾਫੀਆ। ਆਮ ਆਦਮੀ ਜਾਏ ਤੇ ਵਿਚਾਰਾ ਜਾਏ ਕਿੱਥੇ? ਰਾਤ ਵੇਲੇ ਕੋਈ ਟਰੈਵਲ ਕਰਨ ਤੋਂ ਡਰਦਾ, ਮੇਰੇ ਵਰਗਾ ਬੰਦਾ ਡਰਦਾ ਪੰਜਾਬ 'ਚ ਜਾਂਦਾ ਕਿ ਰਾਤੀ ਮੈਂ ਟਰੈਵਲ ਨਹੀਂ ਕਰਨਾ, ਕੀ ਹੋ ਜਾਏਗਾ we don't know, ਕਿ we may be hit by anybody, gangsters, some people you don't imagine, even police ਵਾਲਿਆਂ ਤੋਂ ਡਰ ਲੱਗਦਾ ਕਿ ਵੀ ਕੀ ਹੋਏਗਾ, you just don't know ਰਾਤ ਵੇਲੇ ਕੀ ਹੋਏਗਾ। ਸੋ ਇਹ ਹਾਲਾਤ ਨੇ, the law and order is very grim. ਕਈ ਮਾਨਯੋਗ ਸਾਡੇ ਚੀਫ ਜਸਟਿਸ ਆਫ ਇੰਡੀਆ ਕਹਿ ਚੁੱਕੇ ਨੇ ਕਿ ਪੰਜਾਬ ਦੇ ਹਾਲਾਤ ਬਹੁਤ ਬਦ ਤੋਂ ਬਦਤਰ ਹੋਈ ਜਾ ਰਹੇ ਨੇ day by day. Last government ਆਈ, ਬੜੀਆਂ ਉਮੀਦਾਂ ਸਨ ਕਿ ਵੀ ਇਹ ਆਏ ਨੇ, ਬੜਾ ਚੇਂਜ ਲੈਣਗੇ, ਪਰ situation has gone from bad to worse. So keeping that in mind, these are very serious life threatening issues. ਇਹ ਕੋਈ ਇਹ ਗੱਲ ਨਹੀਂ ਹੈ ਕਿ ਵੀ ਮੇਰੀ ਈਗੋ ਹਰਟ ਹੋ ਗਈ ਜੀ, ਮੈਨੂੰ ਕਿਹਾ ਫਾਇਰਆਰਮ ਜਮ੍ਹਾਂ ਕਰ ਦਿਓ। Firearm is your last line of defence. I would even go to the extent and say, Chandigarh ਤੇ ਇੱਕ ਸੌ ਬਾਰਾਂ ਤੇ ਲੋਕੀ ਆ ਜਾਂਦੀ ਹੈ ਪੁਲਿਸ, ਪੰਜਾਬ ਦੇ ਵਿੱਚ ਤਾਂ ਉਹ ਲੜਦੇ ਰਹਿੰਦੇ ਨੇ ਕਿ ਵੀ ਸਾਨੂੰ ਤਾਂ ਕਾਲ ਹੀ ਨਹੀਂ ਆਈ, ਤੁਸੀਂ ਚੰਡੀਗੜ੍ਹ ਜਾਓ ਜੀ, ਤੁਸੀਂ ਫਲਾਨੀ ਥਾਂ ਜਾਓ, ਹਰਿਆਣੇ 'ਚ ਕਾਲ ਕਰੋ, ਕੋਈ ਆਂਦਾ ਹੀ ਨਹੀਂ। ਮਤਲਬ ਜਿੰਨੀਆਂ ਮਰਜ਼ੀਆਂ ਗੱਲਾਂ ਕਰ ਲਓ। ਹੁਣ ਤੁਸੀਂ ਪੰਜਾਬ ਦੇ ਇਹ ਦੇਖੋ, ਸੀਐਮ ਸਾਹਿਬ ਨੂੰ ਇੱਕ ਨਵਾਂ ਕਾਡਰ ਬਣਾਉਣਾ ਪਿਆ ਗੱਡੀਆਂ ਦਾ ਕਿ ਜੀ ਹਾਈਵੇ ਤੇ ਅਸੀਂ ਇਹ ਖੜੀਆਂ ਕਰਾਂਗੇ, ਐਕਸੀਡੈਂਟ ਵਿਕਟਮ। ਉਹ ਥਾਣੇ ਬੰਦ ਹੋ ਗਏ ਕਿਆ ਇਹਨਾਂ ਦੇ? ਹਰ ਰੋਡ ਦੇ ਉੱਤੇ ਥਾਣਾ ਹੈ, ਹਰ ਥਾਣੇ ਦੀ ਜੁਰਿਸਡਿਕਸ਼ਨ ਹੈ, ਪਰ ਇਹਨਾਂ ਨੂੰ ਇੱਕ ਸਪੈਸ਼ਲ ਗੱਡੀਆਂ ਖਰੀਦ ਕੇ ਖੜੀਆਂ ਕਰਨੀਆਂ ਪਈਆਂ ਹਾਈਵੇ ਤੇ, ਦਿਖਦੀਆਂ ਵੀ ਨੇ ਕਿ ਜੇ ਐਕਸੀਡੈਂਟ ਹੋ ਗਿਆ, ਕੋਈ ਚੁੱਕ ਕੇ ਲੈ ਜਾਏਗਾ ਇਹਨਾਂ ਨੂੰ ਹਸਪੀਟਲ।
ਨਵਕਿਰਨ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਜਿਹੜੇ ਲੋਕ ਹੈ ਉਹ ਹਾਈ ਕੋਰਟ ਵੀ ਆਉਂਦੇ ਹੋਣੇ, ਜਿਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਕਿੱਥੇ ਜਾਈਏ, ਜਿਨ੍ਹਾਂ ਨੂੰ ਸੱਚਮੁੱਚ ਥ੍ਰੈਟ ਹੈਗਾ, ਆਪਣੇ ਵੈਪਨਸ ਨਹੀਂ ਜਮ੍ਹਾਂ ਕਰਦੇ ਸਿਕਿਉਰਿਟੀ ਵਾਸਤੇ?
ਜੀ, ਬੇਸਿਕਲੀ ਮੈਂ ਆਪਣੀ ਪਟੀਸ਼ਨ ਵਿੱਚ ਇੱਕ ਦੋ ਹਜ਼ਾਰ ਸਤਾਰਾਂ ਵਿੱਚ ਰਿਟ ਪਟੀਸ਼ਨ ਆਈ ਸੀ, ਜਿੱਥੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਹੀ ਇੱਕ ਬੰਦੇ ਨੇ ਮੂਵ ਕੀਤਾ ਸੀ ਅਗੇਂਸਟ ਉਹਨਾਂ ਦੇ ਵੈਪਨਸ ਦੀ ਡਿਪੋਜ਼ਿਟ ਦਾ ਜਿਹੜਾ ਆਰਡਰ ਸੀ। ਬਟ ਇਸ ਸਾਲ ਐਜ਼ ਆਫ now ਜਦੋਂ ਸਾਡੀ ਹੀਅਰਿੰਗ ਹੋਈ ਤੇ ਸਟੇਟ ਵੱਲੋਂ ਸਟੇਟਮੈਂਟ ਦਿੱਤੀ ਗਈ ਕਿ ਹਜੇ ਤੱਕ ਕੋਈ ਲਿਟੀਗੇਸ਼ਨ ਇਸ ਪੁਆਇੰਟ ਤੇ ਨਹੀਂ ਆਈ ਹੈ। ਕਿਉਂਕਿ ਜੀ ਮੇਰਾ ਬੈਕਗ੍ਰਾਉਂਡ ਹੈ ਇਸ ਚੀਜ਼ ਦਾ, ਮੇਰੇ ਘਰ ਵਿੱਚ ਹੋਰ ਵੀ ਲਾਇਸੈਂਸ ਹੋਲਡਰਸ ਹੈ, I am an advocate, ਮੈਨੂੰ ਲਾਅ ਦਾ ਪਤਾ ਹੈ, ਮੈਨੂੰ ਗਾਈਡਲਾਈਨਸ ਦਾ ਪਤਾ ਹੈ, ਤਾਂ ਆਈ ਥਾਟ ਕਿ ਅਸੀਂ ਪਬਲਿਕ ਇੰਟਰਸਟ ਲਿਟੀਗੇਸ਼ਨ ਇਹਦੇ ਵਿੱਚ ਸਾਨੂੰ ਪਾਣੀ ਚਾਹੀਦੀ ਹੈ so that public at large ਨੂੰ ਫਾਇਦਾ ਹੋਵੇ।
ਕਿਉਂਕਿ as sir has also mentioned, ਜਦੋਂ ਇਹ ਅਨਾਉਂਸ ਕਰ ਦਿੰਦੇ ਆ ਕਿ ਸਾਰੇ ਲਾਇਸੈਂਸ ਹੋਲਡਰਸ ਆਪਣੇ ਆਰਮਸ ਡਿਪੋਜ਼ਿਟ ਕਰਾਉਣ, ਬੇਸਿਕਲੀ ਇਹ ਪਬਲਿਕ ਨੂੰ ਅਨਾਉਂਸ ਕਰ ਦਿੰਦੇ ਆ ਕਿ ਜਿਹੜੇ ਚਾਰ ਲੱਖ ਲਾਇਸੈਂਸ ਹੋਲਡਰਸ ਹੈ ਸਟੇਟ ਆਫ ਪੰਜਾਬ, ਉਹ for the next two three months will be without their arms. So ਇਹ ਉਹਨਾਂ ਲਈ, ਹਰ ਬੰਦੇ ਦੀ ਆਪਣੀਆਂ ਪ੍ਰਾਈਵੇਟ ਪ੍ਰੋਬਲਮਸ ਹੁੰਦੀਆਂ, ਉਹਨਾਂ ਦੇ ਪ੍ਰਾਈਵੇਟ ਡਿਸਪਿਊਟ ਵੀ ਹੋ ਸਕਦੇ ਹੈ। ਤੁਸੀਂ ਸਾਰਿਆਂ ਨੂੰ ਇੱਕ ਅਨਾਉਂਸਮੈਂਟ ਲੈਟਰ ਦੇ ਰਹੇ ਹੋ ਕਿ ਜੀ ਹੁਣ ਇਹਨਾਂ ਕੋਲ ਕੁਝ ਨਹੀਂ ਹੈ, ਤੁਸੀਂ ਜੋ ਕਰਨਾ ਇਹਨਾਂ ਨਾਲ ਕਰ ਲਓ। So it is very unfair. ਉਹਨਾਂ ਕੋਲ ਹੋਰ ਕੋਈ ਐਡੀਸ਼ਨ ਤੇ ਹੁੰਦੀ ਨਹੀਂ, ਨਾ ਉਹਨਾਂ ਨੂੰ ਕੋਈ ਆਲਟਰਨੇਟ ਸਿਕਿਉਰਿਟੀ ਦੇ ਮੈਜਰਸ ਮਿਲਦੇ ਹੈ। It is only this announcement that puts them at great risk. ਹਾਂਜੀ।
ਅੱਛਾ, ਇਸ 'ਚ ਅਸੀਂ ਪੋਲੀਟੀਸ਼ੀਅਨਸ ਹੋ ਗਏ ਜਾਂ ਜਿਹੜੇ ਸੈਲੀਬ੍ਰਿਟੀਜ਼ ਹੋ ਗਏ, ਉਹਨਾਂ ਨੂੰ ਵੀ ਐਡ ਕਰ ਸਕਦੇ?
ਜੀ, ਬੇਸਿਕਲੀ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ, ਉਹ ਬਹੁਤ ਕਲੀਅਰ ਹੈ। ਉਹ ਕਹਿੰਦੀਆਂ ਕਿ ਸਿਰਫ ਉਹਨਾਂ ਲੋਕਾਂ ਦੇ ਆਰਮਸ ਜਮ੍ਹਾਂ ਕਰੋ, ਉਹਨਾਂ ਲੋਕਾਂ ਦੇ ਆਰਮਸ ਡਿਪੋਜ਼ਿਟ ਕਰੋ ਜੇ ਜੋ ਇੱਕ ਬੈਡ ਐਲੀਮੈਂਟ ਹੈ, ਜਿਹਦਾ previous criminal antecedent in law recorded ਹੈ। ਜਿਵੇਂ ਮੈਂ ਤੁਹਾਨੂੰ ਦਿਖਾਈਆਂ ਵੀ ਸੀ ਗਾਈਡਲਾਈਨਸ, ਜਿਹੜੇ ਲੋਕ ਬਾਹਰ ਬੇਲ ਤੇ ਹੈ ਜਾਂ ਉਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਹੈ ਜਾਂ ਉਹ ਰਾਇਟਿੰਗ ਵਿੱਚ ਇਨਵੋਲਵਡ ਰਹੇ ਹੈ, ਸਿਰਫ ਉਹਨਾਂ ਦੇ ਆਰਮਸ ਡਿਪੋਜ਼ਿਟ ਹੋਣੇ ਚਾਹੀਦੇ ਹੈ। ਕਿਉਂਕਿ ਆਰਮਸ ਲਾਇਸੈਂਸ ਜਦੋਂ ਵੀ ਤੁਸੀਂ ਅਪਲਾਈ ਕਰਦੇ ਹੋ ਜਾਂ ਲੈਂਦੇ ਹੋ, ਉਹਦੇ ਬਿਹਾਈਂਡ ਤੁਹਾਡਾ ਮੋਟਿਵ ਕੀ ਹੁੰਦਾ ਹੈ? ਮੋਟਿਵ ਤੇ ਇਹੀ ਹੁੰਦਾ ਨਾ ਜੀ ਕਿ ਅਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰ ਲਈਏ, ਜਾਂ ਸਪੋਰਟਸ ਪਰਸਨਸ ਹੁੰਦੇ ਆ ਜੋ ਇਸ ਚੀਜ਼ ਨੂੰ ਐਜ਼ ਅ ਸਪੋਰਟ ਪਰਸਿਊ ਕਰਦੇ ਆ, ਸੋ ਉਹਨਾਂ ਦਾ ਵੀ ਮੋਟਿਵ ਹੁੰਦਾ ਕਿ ਅਸੀਂ ਪ੍ਰੈਕਟਿਸ ਕਰਾਂਗੇ, we will get laurels for this country. So ਇਹ ਦੋਨੋਂ ਪਰਪਸਸ ਹੀ ਡਿਫੀਟ ਹੋ ਜਾਂਦੇ ਆ ਬੇਸਿਕਲੀ।
ਇੱਕ ਡੇਟਾ ਜਿਹੜਾ ਆਰਟੀਆਈ ਦੇ ਤਹਿਤ ਸਾਹਮਣੇ ਆਇਆ ਹੈ ਕਿ ਚਾਰ ਲੱਖ ਤਾਂ ਪੰਜਾਬ ਤੋਂ, ਚਾਰ ਲੱਖ ਤੋਂ ਵੱਧ ਹੀ ਹੈ ਪੰਜਾਬ 'ਚ। ਉੱਤਰ ਭਾਰਤ ਦੀ ਗੱਲ ਕਰੀਏ, ਸਭ ਤੋਂ ਵੱਧ ਕਿੱਥੇ ਹੈ ਜਿਹੜੇ ਗਨ ਲਾਇਸੈਂਸਸ ਹੈ?
ਜੀ, ਸਭ ਤੋਂ ਜ਼ਿਆਦਾ licenses in state of U P ਹੈ, ਮੋਰ ਦੈਨ ਬਾਰਾਂ ਲੱਖ ਲਾਇਸੈਂਸਸ ਹੈ। ਓਵਰ ਵਨ ਥਰਡ ਇੰਡੀਆ ਦੇ ਲਾਇਸੈਂਸਸ he in state of U P ਹੈ। ਉੱਥੇ ਇਲਾਹਾਬਾਦ ਹਾਈ ਕੋਰਟ ਦੀ ਬਹੁਤ ਲੈਂਡਮਾਰਕ ਤੇ ਬਹੁਤ ਅੱਛੀ ਜੱਜਮੈਂਟ ਆਈ ਹੈ ਇਸ ਮੰਥ ਵਿੱਚ ਹੀ, ਜਿੱਥੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ, in true letter and spirit follow ਹੋਣੀਆਂ ਚਾਹੀਦੀਆਂ ਐਂਡ ਸਕਰੀਨਿੰਗ ਕਮੇਟੀ ਨੂੰ on an individual basis assessment ਕਰਨੀ ਹੈ, not as a combined district ਕਿ ਸਾਰੇ ਇੱਕ ਟੋਟਲ ਉਹਨਾਂ ਦਾ ਫਿਗਰ ਡੇਟਾ ਦਾ ਤੁਸੀਂ ਰਿਪਰੈਜ਼ੈਂਟ ਕਰ ਦੋ, ਬਟ ਇੰਡੀਵਿਜੂਅਲ ਲਾਇਸੈਂਸ ਹੋਲਡਰਸ ਦੀ ਤੁਸੀਂ ਇਵੈਲੂਏਟ ਕਰਨੀ ਹੈ ਕਿ ਉਹਨਾਂ ਦੀ ਕੀ ਹਿਸਟਰੀ ਰਹੀ ਹੈ, ਜੇ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ, ਨਹੀਂ ਹੈ, ਉਹਨਾਂ ਨੂੰ ਲੋੜ ਹੈ, ਜੋ ਵੀ ਹੈ। ਇੰਡੀਵਿਜੂਅਲ ਸਕਰੀਨਿੰਗ ਕਮੇਟੀ ਰਿਪੋਰਟਸ ਨੂੰ ਉਹਨਾਂ ਨੇ ਅਪਹੈਲਡ ਕੀਤਾ। So in state of U P ਜਿੱਥੇ ਓਵਰ ਬਾਰਾਂ ਲੱਖ ਲਾਇਸੈਂਸਸ ਹੈ, ਜੇ ਪੋਸੀਬਲ ਹੈ, ਤੇ I think state of Punjab ਜਿੱਥੇ ਸਿਰਫ ਵਨ ਥਰਡ ਹੈ ਕੰਪੇਅਰਡ ਟੂ ਯੂਪੀ, ਤੇ ਇਹ ਕੋਈ ਇੰਪਲੀਮੈਂਟ ਕਰਨਾ ਮੁਸ਼ਕਿਲ ਗੱਲ ਨਹੀਂ ਹੋਏਗੀ।
ਜਦੋਂ ਅਸੀਂ ਆਰਮਸ ਐਕਟ ਦੀ ਗੱਲ ਕਰਦੇ ਹਾਂ, ਆਰਮਸ ਐਕਟ ਦੇ ਵਿੱਚ ਕੀ ਕੁਛ ਆਉਂਦਾ ਹੈ ਤੇ ਥ੍ਰੈਟ ਪਰਸੈਪਸ਼ਨ ਜਦੋਂ ਦਿਖਾਣੀ ਹੁੰਦੀ ਹੈ ਕਿ ਕਿਵੇਂ ਦਿਖਾਉਂਦੇ ਸਰ, ਕਿ ਕੋਈ ਰਿਪਰੈਜ਼ੈਂਟੇਸ਼ਨ ਕਿਹੜੇ ਡਿਪਾਰਟਮੈਂਟ ਕੋਲ ਜਾਂਦਾ?
ਥ੍ਰੈਟ ਪਰਸੈਪਸ਼ਨ ਹੈ, ਕੋਈ ਪਬਲਿਕ ਸਪਿਰਿਟਡ ਪਰਸਨ ਹੈ, ਕੋਈ ਮਾਫੀਆ ਨਾਲ ਲੜ ਰਿਹਾ ਹੈ, ਕੋਈ ਵੈਸੇ ਸਮਾਜ ਦੀਆਂ ਕੁਰੀਤੀਆਂ ਨਾਲ ਲੜ ਰਿਹਾ ਹੈ, ਦੇਖੋ, ਸੁਸਾਇਟੀ ਦੇ ਵਿੱਚ, ਇੰਡੀਆ ਦੇ ਵਿੱਚ ਨਾ ਮੁਖੌਟੇ ਨੇ। ਇੱਕ ਮੁਖੌਟਾ ਜਿਹੜਾ ਪਬਲਿਕ ਨੂੰ ਦਿਖਾਣਾ, ਇੱਕ ਰੀਅਲ ਮੁਖੌਟਾ। ਸੋ you don't know ਕਿ ਜਿਸ ਬੰਦੇ ਨਾਲ ਤੁਸੀਂ ਲੜ ਰਹੇ ਹੋ ਜਾਂ ਈਵਨ ਇੱਕ ਇੰਟੈਲੈਕਚੁਅਲ ਲੜਾਈ ਲੜ ਰਹੇ ਹੋ, ਉਹਦਾ ਈਗੋ ਇਸ਼ੂ ਕਿੰਨਾ ਵੱਡਾ ਹੋਏਗਾ ਜਾਂ ਉਹਦਾ ਬੰਦਾ ਹਿੱਟ ਹੁੰਦਾ, ਉਹ ਕਿੰਨਾ ਵੱਡਾ ਹਿੱਟ ਹੋਏਗਾ। ਸੋ ਜਿਸ ਸਟੇਟ ਦੇ ਵਿੱਚ ਬਾਰਡਰ ਤੋਂ ਲੈ ਕੇ ਅੱਸੀ ਕਿਲੋਮੀਟਰ ਦਾ ਏਰੀਆ ਸੈਂਟਰਲ ਗਵਰਨਮੈਂਟ ਨੇ ਬੀਐਸਐਫ ਨੂੰ ਦਿੱਤਾ ਹੈ ਫॉर ਪੁਲਿਸਿੰਗ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਸਟੇਟ ਦੇ ਹਾਲਾਤ ਕੀ ਨੇ? ਮਤਲਬ ਇਹ ਇਸ ਤੋਂ ਵੱਡੀ ਗੱਲ ਤਾਂ ਕੋਈ ਹੈ ਨਹੀਂ ਨਾ ਜੀ। ਪੂਰੇ ਪੰਜਾਬ ਦੇ ਵਿੱਚ ਬਾਰਡਰ ਤੋਂ ਅੱਸੀ kilometre the area is controlled by the B S F. Why? ਕਿ ਪੰਜਾਬ ਦੇ ਹਾਲਾਤ ਹੈ ਹੀ ਨਹੀਂ control, there is nothing under control. The government the governance ਸਿਰਫ ਸ਼ਹਿਰਾਂ ਤੱਕ ਰਹਿ ਗਈ ਹੈ, ਉਹ ਵੀ ਬੜੀ ਮਿਨਿਸਕਿਊਲ ਹੈ। ਰੂਰਲ ਲੈਵਲ ਤੇ there is no governance, there are no health centers, there is no control over the reality of life. ਜਿਹੜਾ ਮਰਜ਼ੀ ਕੋਈ ਗੱਲ ਕਰ ਲੈ, ਸਾਡੇ ਮਾਨਯੋਗ ਸੀਐਮ ਸਾਹਿਬ ਜਿੰਨੀਆਂ ਮਰਜ਼ੀਆਂ ਗੱਲਾਂ ਕਰ ਲੈਣ, ਜਿਹੜੀ ਗਵਰਨਰ ਸਾਹਿਬ ਦੀ ਕਈ ਵਾਰੀ ਸਟੇਟਮੈਂਟ ਆਉਂਦੀ ਹੈ, ਉਹ ਜਾਂਦੇ ਨੇ, ਦੇਖਦੇ ਨੇ, ਵਿਲੇਜ ਲੈਵਲ ਕਮੇਟੀਜ਼ ਨੂੰ ਜਾ ਕੇ ਉਹਨਾਂ ਨੂੰ ਕਹਿਣਾ ਪੈਂਦਾ ਔਰ ਆ ਕੇ ਉਹ ਅਵਾਰਡ ਦਿੰਦੇ ਨੇ ਉਹਨਾਂ ਨੂੰ ਕਿ ਜਿਹੜੇ ਗੱਲ ਚੁੱਕਦੇ ਨੇ ਕਿ ਇੱਥੇ ਡਰੱਗਸ ਵਿਕ ਰਹੇ ਆ ਜੀ, ਇੱਥੇ ਆਹ ਕ੍ਰਾਈਮ ਹੋ ਰਿਹਾ। ਮਤਲਬ ਜਿਹੜਾ ਬੰਦਾ ਵੈਪਨ ਲੈਂਦਾ ਹੈ ਜੀ, ਬਹੁਤ ਮੁਸ਼ਕਿਲ ਨਾਲ ਲੈਂਦਾ। ਜਿਹੜਾ ਬੰਦਾ ਉਹਦਾ ਲਾਇਸੈਂਸ ਫਾਇਰਆਰਮ ਰੱਖਦਾ, ਬੜੇ ਧਿਆਨ ਨਾਲ, ਬੜੀ ਮਜਬੂਰੀ 'ਚ ਰੱਖਦਾ, ਕੋਈ ਖੁਸ਼ੀ ਨਾਲ ਨਹੀਂ ਰੱਖਦਾ। ਪਰ ਜਦ ਤੁਸੀਂ ਉਹਦਾ ਵੈਪਨ ਲੈ ਲੈਂਦੇ ਹੋ ਅਨਾਉਂਸ ਕਰਕੇ, ਔਰ ਤੁਸੀਂ ਕੀ ਕਰ ਰਹੇ ਹੋ? You are creating problem. ਜਿਵੇਂ ਇਹਨੇ ਡਾਇਰੈਕਟਲੀ ਕਿਹਾ, ਇਹਦੇ ਕੋਲ ਵੈਪਨ ਹੈ, ਅਗਲਾ ਕੋਈ ਇਹਦੇ ਘਰ ਆਂਦਾ ਡਰੇਗਾ ਤਾਂ ਸਹੀ ਨਾ ਜੀ ਕਿ ਵੀ she has a right to defend herself. So ਇਹਨਾਂ ਹਾਲਾਤਾਂ 'ਚ ਇਹ ਜਿਹੀਆਂ ਪ੍ਰੋਬਲਮ ਸਟੇਟ ਜਾਣਬੁੱਝ ਕੇ ਕ੍ਰੀਏਟ ਕਰਦਾ ਮੇਰੇ ਹਿਸਾਬ ਨਾਲ, to create problems, to create litigation, which is not fair. And ਸਭ ਤੋਂ ਮਾੜੀ ਗੱਲ ਕੀ ਹੈ, ਇਲੈਕਸ਼ਨ ਵੇਲੇ they should be doing things on the ground. ਇਹ ਤਾਂ ਯੂਸਲੈਸ ਐਕਸਰਸਾਈਜ਼ ਇਨ ਫਿਊਟਿਲਿਟੀ ਹੈ ਜੀ। ਫਾਇਰਆਰਮ ਲਿਆ ਕੇ ਜਮ੍ਹਾਂ ਕਰ ਦਿਓ। ਕਿ ਪੁਲਿਸ ਸਾਡੀ ਛੁੱਟੀ ਚਲੀ ਗਈ ਹੈ? ਕਿ there is no policing in the state ਕਿ ਫਾਇਰਆਰਮ ਜਾ ਕੇ ਜਮ੍ਹਾਂ ਕਰ ਦੋ? ਪੁਲਿਸ ਦਾ ਡੰਡਾ ਕਿਉਂ ਨਹੀਂ ਹੈ? ਪੁਲਿਸ ਨੂੰ ਤੁਸੀਂ ਇੰਨਾ ਕਮਜ਼ੋਰ ਕਿਉਂ ਕਰਤਾ ਕਿ ਪੁਲਿਸ ਦਾ ਡਰ ਨਹੀਂ ਹੈ ਕਿਸੇ ਨੂੰ? ਤੁਸੀਂ ਆਪਣੀ ਪੁਲਿਸ ਨੂੰ ਆਪ ਕਮਜ਼ੋਰ ਕੀਤਾ। I don't blame the police today in Punjab, I blame the politician ਜਿਨਨੇ ਉਹਨੂੰ ਵੀਕਨ ਕੀਤਾ। ਕੋਈ ਚੰਗਾ ਪੁਲਿਸ ਅਫਸਰਾਂ ਤੋਂ ਨਾਲ ਦੇ ਨਾਲ ਬਦਲ ਦਿੰਦੇ ਨੇ, ਚੰਗੇ ਚੰਗੇ ਅਫਸਰਾਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਦਿੰਦੇ ਨੇ, ਜਿਹੜਾ ਬੰਦਾ ਕੋਈ ਕਾਨੂੰਨ ਫੋਲੋ ਕਰਨਾ ਚਾਹੁੰਦਾ ਹੈ। ਇਹਨਾਂ ਹਾਲਾਤਾਂ ਦੇ ਵਿੱਚ ਇਹ ਜਿਹੜੀ ਸਿਚੁਏਸ਼ਨ ਹੈ, ਇਹ ਜਾ ਰਹੀ ਹੈ ਟੁਵਰਡਸ ਅ ਸਿਵਲ ਵਾਰ, ਅਨਾਰਕੀ। ਇਹ ਰਿਅਲਾਈਜ਼ ਨਹੀਂ ਕਰ ਰਹੇ, but they are bringing about a situation where everything will fall apart, the whole system. ਸਭ ਤੋਂ ਵੱਡੀ ਗੱਲ ਦੇਖੋ ਤੁਸੀਂ, ਮੈਨੂੰ ਬੜਾ ਦੁੱਖ ਹੁੰਦਾ ਰੋਜ਼ ਸੁਣ ਕੇ, ਮੇਰੇ ਆਪਣੇ ਬੱਚੇ ਵੀ ਬਾਹਰ ਚੱਲੇ ਨੇ, ਕੋਈ ਇੰਡੀਆ 'ਚ ਰਹਿ ਕੇ ਰਾਜ਼ੀ ਨਹੀਂ ਬੱਚਾ। ਕਿਉਂ ਨਹੀਂ ਰਹਿੰਦਾ? ਸਾਰਾ ਪੰਜਾਬ ਆਇਲਟਸ ਸੈਂਟਰ, ਕੋਈ ਐਡ ਆਂਦੀ ਆਇਲਟਸ ਸੈਂਟਰ, ਸਾਰਾ ਪੰਜਾਬ ਕੈਨੇਡਾ ਚਲਾ ਗਿਆ, ਸਾਰਾ ਪੰਜਾਬ ਯੂਰਪ ਚਲਾ ਗਿਆ। ਕਿਉਂ ਚਲਾ ਗਿਆ? There is no law and order, there is no ਰਿਜ਼ਕ ਕਹਿੰਦੇ ਨੇ ਉਰਦੂ ਦੇ ਵਿੱਚ, ਹੈ ਹੀ ਨਹੀਂ ਇੱਥੇ। ਰੋਟੀ ਕਿੱਥੋਂ ਕਮਾ ਕੇ ਖਾਣ? ਇਹ ਚੰਗੇ ਘਰੋਂ, ਤਗੜੇ ਘਰੋਂ ਹੈ, ਇਹ ਪ੍ਰੈਕਟਿਸ ਹੀ ਕਰ ਲੈ ਕਿ ਮੇਰਾ ਵੀ ਬੈਕਗ੍ਰਾਉਂਡ ਠੀਕ ਸੀ, ਮੈਂ ਕਰ ਲਈ। ਜਿਹੜਾ ਗਰੀਬ ਬੱਚਾ, ਉਹ ਕਿਵੇਂ ਪ੍ਰੈਕਟਿਸ ਕਰਦਾ? ਕਿੰਨੇ ਗਰੀਬ ਬੱਚੇ ਤੁਸੀਂ ਜੱਜ ਬਣਦੇ ਵੇਖਿਆ ਹਾਈ ਕੋਰਟ ਦੇ? ਦੇਖੇ ਨੇ ਸੀ ਅੱਜ ਤੱਕ? ਕੋਈ ਨਹੀਂ।
ਇਹ ਸਿਸਟਮ ਸਾਰਾ ਖਤਮ ਹੁੰਦਾ ਜਾ ਰਿਹਾ ਔਰ ਇਹ ਸਿਸਟਮ ਜੇ ਖਤਮ ਹੋ ਗਿਆ, ਸਾਡੀ ਤਾਂ ਜ਼ਿੰਦਗੀ ਬੀਤ ਗਈ। ਜਿਹੜੇ ਇਹਨੂੰ ਤੋੜ ਰਹੇ ਨੇ ਸਿਸਟਮ, ਉਹੀ ਇਹਦੇ ਵਿਕਟਿਮ ਹੋਣਗੇ ਅਲਟੀਮੇਟਲੀ। ਹੁਣ ਤੁਸੀਂ ਮੈਨੂੰ ਦੱਸੋ, ਚੰਡੀਗੜ੍ਹ ਮੈਨੂੰ ਬਹੁਤ ਬੁਰਾ ਲੱਗਦਾ ਦੇਖ ਕੇ, ਸੀਐਮ ਸਾਹਿਬ ਇੰਜ ਆਉਂਦੇ ਨੇ ਕਿ ਜਿਵੇਂ ਵਾਰ ਜ਼ੋਨ 'ਚ ਨਿਕਲੇ ਨੇ। ਇੱਕ ਸੀਐਮ ਸਾਹਿਬ ਦੀ ਗੱਡੀ ਹੁੰਦੀ ਹੈ, ਪੱਚੀ ਗੱਡੀਆਂ ਨਾਲ ਹੁੰਦੀਆਂ, ਕੈਮਰੇ ਵਾਲੀ ਗੱਡੀ ਵੀ ਨਾਲ ਹੁੰਦੀ ਹੈ। ਮੈਨੂੰ ਤਾਂ ਲੱਗਦਾ ਇਹਨਾਂ ਨੂੰ ਹੈਲੀਕਾਪਟਰ ਵੀ ਲੈ ਕੇ ਜਾਣਾ ਚਾਹੀਦਾ ਉੱਤੇ, ਆਰਮਡ ਹੈਲੀਕਾਪਟਰ। ਮਤਲਬ ਜੇ ਹਾਲਾਤ ਇਹਨਾਂ ਲਈ ਇੰਨੇ ਮਾੜੇ ਨੇ, ਆਮ ਬੰਦੇ ਲਈ ਕਿੰਨੇ ਮਾੜੇ ਨੇ? ਜੇ ਤੁਹਾਨੂੰ ਤੀਹ ਪੈਂਤੀ ਗੱਡੀਆਂ ਲੈ ਕੇ ਚੰਡੀਗੜ੍ਹ 'ਚ ਤੁਰਨਾ ਪੈਂਦਾ ਹੈ to the airport, to any religious place in and around Chandigarh, what is the situation of law and order? Prime Minister ਸਾਹਿਬ ਆਉਂਦੇ ਨੇ, ਕੋਈ ਵੱਡਾ ਬੰਦਾ ਆਉਂਦਾ ਹੈ ਦਿੱਲੀੋਂ, ਸੜਕਾਂ ਬੰਦ ਕਰਤੀਆਂ ਜਾਂਦੀਆਂ ਨੇ। ਕਿਉਂ? There is no law and order. ਜੇ ਲਾਅ ਐਂਡ ਆਰਡਰ ਹੋਵੇ ਇਸ ਕੰਟਰੀ ਦੇ ਵਿੱਚ, ਸੜਕ ਬੰਦ ਕਰਨ ਦੀ ਲੋੜ ਹੀ ਨਹੀਂ ਹੈ। ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਜਦ ਜਾਂਦੇ ਨੇ, ਰੂਟ ਕਲੀਅਰ ਕਰਤਾ ਜਾਂਦਾ ਹੈ, ਰੋਡਸ ਬਲੌਕ ਹੋ ਜਾਂਦੀਆਂ ਨੇ, ਉਹਨਾਂ ਨੂੰ ਐਸਕੌਰਟ ਦਿੱਤੀ ਜਾਂਦੀ ਹੈ ਇੱਥੋਂ ਪੰਚਕੂਲੇ ਤੱਕ ਜਾਣ ਨੂੰ ਵੀ। ਕਿਉਂ? ਉਹਨਾਂ ਨੂੰ ਪਤਾ ਹੈ ਕਿ ਸਿਚੁਏਸ਼ਨ ਕੀ ਹੈ ਐਗਜ਼ੈਕਟ, ਪੰਚਕੂਲੇ 'ਚ ਕੀ ਹਾਲਾਤ ਨੇ, ਮੋਹਾਲੀ 'ਚ ਕੀ ਹਾਲਾਤ ਨੇ। ਸੋ ਪਲੀਜ਼, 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 ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਰਾਹੀਂ ਕਿ ਜਾਗੋ, ਲੋਕਾਂ ਨੂੰ, ਆਮ ਆਦਮੀ ਨੂੰ ਜੀਣ ਦਿਓ। ਉਹ ਜੀਣਾ ਚਾਹੁੰਦਾ ਸਿਰਫ, ਉਹਨੂੰ ਜੀ ਲੈਣ ਦਿਓ ਔਰ ਇਹ ਪ੍ਰੋਬਲਮਸ ਨਾ ਕ੍ਰੀਏਟ ਕਰੋ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਰ। ਤੇ ਬਿਲਕੁਲ ਗੱਲ ਜਿਹੜੀ ਹੈ ਉਹ ਮੁੱਕਦੀ ਹੈ ਲਾਅ ਐਂਡ ਆਰਡਰ ਨੂੰ। ਜੇਕਰ ਲਾਅ ਐਂਡ ਆਰਡਰ ਠੀਕ ਹੋਵੇ ਤੇ ਸ਼ਾਇਦ ਕਿਸੇ ਨੂੰ ਜਿਹੜੇ ਹੈ ਆਰਮਸ ਰੱਖਣ ਦੀ ਲੋੜ ਹੀ ਨਾ ਪਏ ਆਪਣੀ ਸੇਫਟੀ ਵਾਸਤੇ। ਤੇ ਫਿਲਹਾਲ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਜਿਹੜਾ ਹੈ ਉਹ ਜਵਾਬ ਦਾਖਲ ਕਰਨਾ ਹੈ, ਕਿਉਂਕਿ ਜਿਹੜੇ ਆਰਡਰਸ ਦੱਸੇ ਗਏ ਨੇ, ਹਰ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅਲੱਗ-ਅਲੱਗ ਆਰਡਰਸ ਜਿਹੜੇ ਹੈ ਉਹ ਨਜ਼ਰ ਆ ਰਹੇ ਹੈ ਕਿ ਕਦੋਂ ਤੁਸੀਂ ਜਿਹੜੇ ਆਪਣੇ ਹਥਿਆਰ ਜਮ੍ਹਾਂ ਕਰਵਾਉਣੇ ਹੈ, ਸਕਰੀਨਿੰਗ ਕਮੇਟੀ ਕੀ ਕਹੇਗੀ, ਜਾਂ ਬਹੁਤ ਸਾਰੀ ਚੀਜ਼ਾਂ ਜਿਹੜੀ ਹੈ ਉਹ ਬਹੁਤ ਅਲੱਗ-ਅਲੱਗ ਨਜ਼ਰ ਆ ਰਹੀਆਂ। ਤੇ ਫਿਲਹਾਲ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਤਹਿਤ ਜੇ ਤੁਹਾਨੂੰ ਵੀ ਆਪਣੇ ਹਥਿਆਰ ਜਮ੍ਹਾਂ ਕਰਵਾਉਣੇ ਤਾਂ ਤੁਸੀਂ ਇੱਕ ਵਾਰ ਗਾਈਡਲਾਈਨਸ ਪੜ੍ਹੋ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਨੀਡ ਹੈ ਤੇ ਤੁਸੀਂ ਰਿਪਰੈਜ਼ੈਂਟੇਸ਼ਨ ਦੇ ਸਕਦੇ ਹੋ ਇਲੈਕਸ਼ਨ ਕਮਿਸ਼ਨ ਨੂੰ। ਤੇ ਇਸ ਤੋਂ ਇਲਾਵਾ ਜਿਹੜੇ ਫੋਲੋ ਜਿਸ ਤਰੀਕੇ ਨਾਲ ਸਰ ਨੇ ਵੀ ਦੱਸਿਆ ਕਿ ਕੀ ਕੁਝ ਜਿਹੜਾ ਹੈ ਤੁਸੀਂ ਜਾ ਸਕਦੇ ਹੋ, ਕਿਹੜਾ ਪ੍ਰੋਸੀਜਰ ਹੈ ਉਹ ਫੋਲੋ ਕਰ ਸਕਦੇ ਹੋ। ਕੈਮਰਾ ਪਰਸਨ ਵਿਕਾਸ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.